ਮੈਂ ਨਾ ਕੁਲਦੀਪ ਸਿੰਘ Kala Dhillon. Dhillon ਸਾਹਿਬ, ਕਿੱਦਾਂ ਦੀ ਜਿੱਤ ਲੱਗੀ, ਕਿੱਦਾਂ ਬਹੁਤ ਵੱਡੀ ਜਿੱਤ ਹੈ, ਕਿੱਦਾਂ ਦੇਖਦੇ ਹੋ?
ਇੱਥੇ ਸੁਣਦਾ ਨਹੀਂ ਕੁਛ, ਥੋੜਾ ਅੱਗੇ।
ਕਿੱਦਾਂ ਕਿੱਦਾਂ ਦੀ ਜਿੱਤ ਹੈ ਤੁਹਾਡੀ, ਬਹੁਤ ਵੱਡੀ ਜਿੱਤ ਹੈ ਜੀ, 47 ਵੋਟਾਂ ਦੀ।
ਦੇਖੋ, ਇਹ
ਥੱਲੇ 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 ਬਾਈ, ਥੱਲੇ ਥੱਲੇ।
ਜਿਹੜੀ ਜਿੱਤ ਹੈ ਇੱਥੋਂ ਦੇ ਹਰ ਵਰਕਰ ਦੀ, ਹਰ ਆਗੂ ਦੀ, ਸਾਡੀ ਜਿਹੜੀ ਸਮੁੱਚੀ ਸਟੇਟ ਲੀਡਰਸ਼ਿਪ ਆ ਉਹਨਾਂ ਦੀ ਜਿੱਤ ਹੈ, ਜਿਨ੍ਹਾਂ ਨੇ ਮੇਰੀ ਇਲੈਕਸ਼ਨ ਨੂੰ ਪੂਰਾ ਯੂਨਾਈਟਿਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ ਇਹਨਾਂ
ਵਰਕਰ ਤੋਂ ਅੱਜ ਐਮਐਲਏ ਬਣੇ ਹੋ 27 ਸਾਲਾਂ ਤੋਂ ਬਾਅਦ, ਕੀ ਕਹਿਣਾ?
ਜੀ। ਚਲੋ, ਇਹ ਖੁਸ਼ੀ ਤਾਂ ਹੈ, ਇਹਦਾ ਵੱਖਰਾ ਅਨੁਭਵ ਹੈ ਇਸ ਖੁਸ਼ੀ ਦਾ, ਤੇ ਬੜਾ ਲੰਮਾ ਸਮਾਂ ਹੋ ਗਿਆ ਸੀ ਸਟਰਗਲ ਕਰਦਿਆਂ ਨੂੰ, ਤੇ ਐਤਕੀ ਪਹਿਲੀ ਵਾਰ ਪਰਮਾਤਮਾ ਨੇ ਜਿਹੜਾ ਇਹ ਵਡਿਆਈ ਬਖਸ਼ੀ ਹੈ, ਉਹਦੇ ਲਈ ਬੜੀ ਖੁਸ਼ੀ ਹੈ ਮੈਨੂੰ।
ਥੱਲੇ ਕਰ ਲਓ ਯਾਰ।
ਢਿੱਲੋਂ ਸਾਹਿਬ, ਦੇਖਦੇ ਹੋ ਵੀ ਇਹ ਆਮ ਵਰਕਰ ਦੀ ਜਿੱਤ ਹੋਈ ਹੈ?
ਜੀ, ਹਾਂਜੀ ਜੀ, ਆਮ ਵਰਕਰ ਦੀ ਜਿੱਤ ਹੈ, ਇੱਕ ਵਰਕਰ ਨੂੰ।
ਮੂੰਹ 'ਚ ਤਾਂ ਨਾ ਪਾਓ ਯਾਰ, ਥੋੜਾ ਥੋੜਾ ਥੱਲੇ
ਬਰਨਾਲੇ ਸ਼ਹਿਰ ਦਾ ਭਵਿੱਖ ਸੁਧਰ ਜਾਊਗਾ ਹੁਣ?
ਦੇਖੋ, ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਉਹ ਭਰੋਸੇ ਨੂੰ ਮੈਂ ਕਦੇ ਵੀ ਟੁੱਟਣ ਨਹੀਂ ਦਊਂਗਾ।
ਕਰ ਲਓ ਯਾਰ।
ਇਹਨਾਂ ਲੋਕਾਂ ਤੋਂ ਜਿਹੜੀ ਜੋ ਵੀ ਇਹਨਾਂ ਦੀ ਲੜਾਈ ਹੋ, ਜੋ ਵੀ ਇਹਨਾਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਮੈਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ, ਉਹਨਾਂ ਲੋਕਾਂ ਦੀ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ ਪੰਜਾਬ ਵਿਧਾਨ ਸਭਾ 'ਚ ਵੀ ਉਠਾਊਂਗਾ।
ਥੱਲੇ ਕਰਿਓ ਮਾੜੀ, ਥੱਲੇ ਸਾਰੀ ਥੱਲੇ ਕਰ ਲਓ, ਹੌਲੀ ਹੌਲੀ ਚੜਾਓ।
ਜੇਕਰ ਮੈਨੂੰ ਸੜਕਾਂ 'ਤੇ ਵੀ ਬੈਠਣਾ ਪਿਆ ਇਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ, ਤਾਂ ਮੈਂ ਸੜਕਾਂ 'ਤੇ ਵੀ ਬਹਿ ਕੇ ਲੜਾਈ ਲੜਾਂਗਾ।
ਬਰਨਾਲੇ ਪਾਣੀ ਪਾਣੀ ਸਮੱਸਿਆ ਬੜੀ ਵੱਡੀ ਹੈ, ਪਾਣੀ ਪੀਣ ਦੀ ਸਮੱਸਿਆ।
ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਕਾਲਾ ਜੀ?
ਦੇਖੋ, ਹਜੇ ਮੈਂ ਘਰੋਂ ਸਿੱਧਾ ਇੱਥੇ ਆਇਆ, ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਪਰਮਾਤਮਾ ਦੀ ਕਿਰਪਾ ਦੇ ਨਾਲ।
ਜਿਵੇਂ ਹੁਣ
ਹੁਣ ਘਰੇ ਚੱਲਿਆ, ਉਦੋਂ ਮੁੜ ਕੇ ਜਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ, ਉਹ ਆ ਰਹੀ ਹੈ, ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ, ਕਿੱਥੇ ਮੱਥਾ ਟੇਕਣ ਜਾਣਾ, ਕਿੱਦਾਂ ਸ਼ਹਿਰ ਜਾਣਾ, ਉਹ ਜਿਹੜਾ ਸਾਰਾ ਟੂਰ ਉਹ ਬਣਾਉਣਗੇ।
ਰਾਜਾ ਵੜਿੰਗ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੇ?
ਢਿੱਲੋਂ ਸਾਹਿਬ ਸ਼ਹਿਰ,
ਰਾਜਾ ਵੜਿੰਗ ਨਾਲ ਅੱਜ ਮੇਰੀ ਗੱਲ ਨਹੀਂ ਹੋਈ, ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਡਿਕਲੇਅਰ ਹੋਇਆ, ਤਾਂ ਉਦੋਂ ਤੋਂ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠ ਬੱਠ ਦੇ ਵਿੱਚ ਵਧਾਈਆਂ ਦੇਣ 'ਚ ਮੈਂ ਬਿਜੀ ਰਿਹਾ, ਲੈਣ ਲੈਣ ਦੇ ਵਿੱਚ।
ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ, ਉਹ ਵੀ ਤੁਹਾਡੀ।
ਢਿੱਲੋਂ ਸਾਹਿਬ
ਜੀ।
ਕੀ ਕਿੱਦਾਂ ਦਾ ਜਿਹੜਾ ਕਿਸੇ ਹੁਣ ਤੱਕ, ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ, ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ?
ਜਿਹੜੀ ਹਾਂ ਜੀ, ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਆ। ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ, ਵਿਜੇਂਦਰ ਸਿੰਗਲਾ ਜੀ ਨਾਲ ਗੱਲ ਹੋਈ ਹੈ, ਚੰਨੀ ਸਾਹਿਬ ਦਾ ਵੀ ਫੋਨ ਆਇਆ। ਤਾਂ ਜਿਹੜੀ ਇੱਕ ਤਾਂ ਜਿਹੜੀ ਆਪਣਾ ਜਿਹੜੀ ਇਹ ਜਿੱਤ ਆ ਬਰਨਾਲੇ ਦੀ, ਜਿਹੜੀ ਇਹ ਪੰਜਾਬ ਜਿਹੜੇ 2027 ਦਾ ਮੁੱਢ ਬੰਨੂਗੇ, ਤੇ ਇਹ ਇਕੱਲੇ ਬਰਨਾਲੇ ਦੀ ਜਿੱਤ ਨਹੀਂ, ਇਹ ਸਮੁੱਚੇ ਪੰਜਾਬ ਦੀ ਜਿੱਤ ਆ।
ਇਹ ਕਿਹੜੇ ਕੰਮ ਨੇ ਜਿਹੜੇ ਜ਼ਿਹਨ ਦੇ ਵਿੱਚ ਰੱਖੇ ਹੋਏ ਨੇ ਬਰਨਾਲੇ ਦੇ ਲਈ, ਕਿਹੜੇ ਕੰਮ ਨੇ?
ਦੇਖੋ, ਇੱਥੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਤਾਂ ਜੂਝ ਰਿਹਾ ਬਰਨਾਲਾ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਸੀਵਰੇਜ ਦੀ ਗੱਲ ਹੋਵੇ, ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੋਬਾਈਲ, ਕੀ ਲੱਗਦਾ ਤੁਹਾਨੂੰ ਕਿ ਜਿਹੜੀ
ਦੇਖੋ, ਐਮਐਲਏ ਦੇ ਵਿੱਚ ਦਮ ਹੋਣਾ ਚਾਹੀਦਾ, ਸਾਰਾ ਕੁਝ ਕਰਾ ਲੈਂਦਾ। ਮੇਰੇ ਕੋਲ ਦਮ ਹੈਗਾ, ਮੈਂ ਉਹ ਲੜਾਈ ਲੜ ਕੇ ਇੱਥੇ ਪਹੁੰਚਿਆ।
ਗਿੱਦੜਬਾਹਾ ਢਿੱਲੋਂ ਸਾਹਿਬ, ਗਿੱਦੜਬਾਹਾ ਸੀਟ ਸਭ ਤੋਂ ਵੱਡੀ ਗਿੱਦੜਬਾਹਾ ਸੀਟ
ਦੇਖੋ, ਕਈ ਵਾਰ ਹੁੰਦਾ ਹੈ, ਉਹ ਬਹੁਤ ਚੋਣਾਂ ਜਿੱਤੇ ਵੀ ਨੇ, ਕਦੇ ਕੋਈ ਬੰਦਾ ਲੌਜ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਤੇ ਉਹਨੂੰ ਅਸੀਂ
ਲੱਗ ਰਿਹਾ ਤੁਹਾਡਾ ਹੁਣ ਜਿਹੜਾ ਰੁਤਬਾ ਆ ਕਾਂਗਰਸ 'ਚ ਬਹੁਤ ਵੱਡਾ ਹੁਣ ਮੰਨਿਆ ਜਾਊਗਾ, ਕਿਉਂਕਿ ਬਹੁਤ ਵੱਡੀ ਸੀਟ ਵੀ ਮੰਨੀ ਜਾਂਦੀ ਸੀ।
ਹਾਂਜੀ,
ਬਹੁਤ ਵੱਡੀ ਇੱਕ ਤੁਹਾਡਾ ਰੁਤਬਾ ਹੁਣ ਬਹੁਤ ਵੱਡਾ ਮੰਨਿਆ ਜਾਊਗਾ, ਕਿਉਂਕਿ ਬੜਾ ਵੱਡੀ ਇਹ ਸੀਟ ਮੰਨੀ ਜਾਂਦੀ ਸੀ ਪਹਿਲਾਂ।
ਦੇਖੋ, ਰੁਤਬਾ ਇਹ ਲੋਕ ਬਣਾਉਂਦੇ ਨੇ, ਇਕੱਲੇ ਬੰਦੇ ਦਾ ਕੋਈ ਰੁਤਬਾ ਨਹੀਂ ਹੁੰਦਾ। ਜਦੋਂ ਉਹਦੇ ਸਾਥੀ ਨਾਲ ਸਾਥ ਹੋਵੇ, ਜਦੋਂ ਉਸ ਹਲਕੇ ਦੇ ਲੋਕ ਉਹਨਾਂ ਦਾ ਪਿਆਰ ਸਤਿਕਾਰ ਹੋਵੇ, ਰਾਜਨੀਤਿਕ ਬੰਦੇ ਦਾ ਜਿਹੜਾ ਰੁਤਬਾ ਵੱਡਾ ਛੋਟਾ ਉੱਥੋਂ ਦੇ ਲੋਕ ਕਰਦੇ ਆ। ਤੇ ਇਹ ਮੈਂ ਰੁਤਬਾ ਉਹਨਾਂ ਦੀ ਦੇਣ ਆ ਤੇ ਉਹਨਾਂ ਦਾ ਹੀ ਸਾਰੀਆਂ ਜਿਹੜੀ ਜਿੱਤ ਆ ਉਹਨਾਂ ਦੀਆਂ ਵਧਾਈਆਂ ਲੋਕਾਂ ਨੂੰ।
ਆਉਣ ਵਾਲੇ ਸਮੇਂ 'ਚ Kala Dhillon ਜੀ ਬਰਨਾਲੇ ਦੇ ਪੁੱਤ ਬਣ ਕੇ ਕੰਮ ਕਰਨਾ ਕਿ ਐਜ਼ ਏ ਲੀਡਰ ਚੰਡੀਗੜ੍ਹ?
ਮੈਂ ਪਹਿਲਾਂ ਵੀ ਇਹੀ ਆਪਣੇ ਸਾਥੀਆਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਮੈਂ Kala Dhillon ਝੀਲਾਂ ਤੇ ਸੈਰ ਨਹੀਂ ਕਰੂੰਗਾ ਚੰਡੀਗੜ੍ਹ ਦੀਆਂ ਤੇ, ਉਹ ਇੱਥੋਂ ਦੇ ਲੋਕਾਂ ਦੇ ਵਿੱਚ ਰਹਿ ਕੇ ਉੱਥੋਂ ਦੇ ਲੋਕਾਂ ਦੀ ਮੈਂ ਸੇਵਾ ਕਰੂੰਗਾ ਤੇ ਜੋ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਉਹ ਭਰੋਸੇ ਨੂੰ ਮੈਂ ਟੁੱਟਣ ਨਹੀਂ ਦਊਂਗਾ। ਮੈਂ ਆਪਣੀ ਗੱਲ ਤੇ ਉਸ ਗੱਲ ਤੇ ਖੜਾ।
ਬਹੁਤ ਬਹੁਤ ਸ਼ੁਕਰੀਆ। ਸੋ ਦੱਸ ਦਈਏ ਕਿ ਕਾਂਗਰਸ ਦੇ ਜੇਤੂ ਉਮੀਦਵਾਰ ਕੁਲਦੀਪ ਸਿੰਘ Kala Dhillon ਦਾ ਅੰਦਾਜ਼ ਸੀ ਕਿ 2147 ਵੋਟਾਂ ਤੋਂ ਜਿਹੜੇ ਜੇਤੂ ਕਰਾਰ ਦਿੱਤੇ ਗਏ ਆ। ਤਾਂ ਖਾਸ ਕਰਕੇ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੇ ਇਸ ਟਾਈਮ ਜਿਹੜੇ ਵੱਡੇ ਨੇਤਾਵਾਂ ਦੇ ਲਗਾਤਾਰ ਫੋਨ ਵੀ ਆਏ, ਤਾਂ ਇਸ ਦੇ ਨਾਲ ਨਾਲ ਗੱਲ ਆਖਦੀ ਹੈ ਵੀ ਬਹੁਤ ਵੱਡੀ ਜਿੱਤ ਕਾਂਗਰਸ ਆਗੂ ਜਿਹੜੀ ਉਮੀਦਵਾਰ ਸੀ ਕੁਲਦੀਪ ਸਿੰਘ Kala Dhillon 2147 ਵੋਟਾਂ ਨਾਲ ਜੇਤੂ ਕਰਾਰ ਦਿੱਤੇ ਗਏ। ਇਸ ਨਾਲ ਹੀ ਅੰਦਾਜ਼ ਸੀ ਕਿ ਬਰਨਾਲੇ ਦੇ ਪੁੱਤ ਬਣ ਕੇ ਕੰਮ ਕਰਨ ਦੀ ਗੱਲ ਆਖੀ ਹੈ। ਤਾਂ ਕਿਤੇ ਕਿਤੇ ਆ ਕੇ ਹੁਣ ਬਰਨਾਲੇ ਦੇ ਪੁੱਤਾਂ ਕੀ ਖਾਸ ਗੱਲ ਕੀ ਹੈ ਵੀ ਹੁਣ ਅਸੀਂ ਚੰਡੀਗੜ੍ਹ ਦੀ ਝੀਲਾਂ 'ਚ ਸੈਰ ਕਰਨ ਵਾਲੇ ਨੇਤਾ ਨਹੀਂ ਬਣਾਂਗੇ, ਬਰਨਾਲੇ ਵਿੱਚ ਰਹਿ ਕੇ ਹੀ ਕੰਮ ਕਰਾਂਗੇ। ਬੇਸ਼ੱਕ ਇਕੱਲੇ ਜਿੱਤੇ ਆ, 3 ਸੀਟਾਂ ਤੇ ਬਿਲਕੁਲ ਜਿਹੜੀ ਵਿਰੋਧੀ ਪਾਰਟੀ ਜਿੱਤੀਆਂ, ਲੇਕਿਨ ਫਿਲਹਾਲ ਬਰਨਾਲੇ ਦੇ ਵਿੱਚ ਕਾਂਗਰਸ ਨੇ ਆਪਣਾ ਪਰਚਮ ਲਹਿਰਾ ਕੇ ਇੱਕ ਜਿਮਨੀ ਚੋਣਾਂ ਦਾ ਇੱਕ ਇਤਿਹਾਸ ਵੀ ਲਿਖਿਆ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Barnala.